ਦੇ ਕਰੀਬ ਸਾਢੇ ਸੱਤ ਹਜ਼ਾਰ ਕੱਚੇ ਕਾਮਿਆਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ ਹੈ, ਧਰਨਾ ਲਗਾਇਆ ਗਿਆ ਹੈ। ਸੂਬੇ ਭਰ 'ਚ ਕਰੀਬ ਤਿੰਨ ਹਜ਼ਾਰ ਬੱਸਾਂ ਤੇ ਬ੍ਰੇਕ ਲੱਗੀ ਹੈ ਤੇ PRTC ਦੀਆਂ ਤੇਰਾਂ ਸੌ ਤੇ ਪਨਬਸ ਦੀਆਂ ਸਤਾਰਾਂ ਸੌ ਬੱਸਾਂ ਦਾ ਚੱਕਾ ਜਾਮ ਕੱਚੇ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਲੰਬੇ ਸਮੇਂ ਤੋਂ ਆਪਣੀ ਪੈਂਡਿੰਗ ਮੰਗਾਂ ਨੂੰ ਮਨਵਾਉਣ ਦੇ ਲਈ ਆ ਪੂਰਾ ਚੱਕਾ ਜਾਮ ਦਾ ਐਲਾਨ ਕੁਝ ਦਿਨ ਪਹਿਲਾਂ ਹੀ ਤਮਾਮ ਮੁਲਾਜ਼ਮਾਂ ਦੇ ਵੱਲੋਂ ਕੀਤਾ ਗਿਆ ਸੀ ਤੇ ਬੱਸਾਂ ਨਾ ਚੱਲਣ ਕਾਰਨ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਜੋ ਹੈ ਉਹ ਕਰਨਾ ਪੈ ਰਿਹਾ ਹੈ। ਤੇ ਅੱਜ ਚੰਡੀਗੜ੍ਹ 'ਚ ਵੀ ਸੀਐਮ ਰਿਹਾਇਸ਼ ਘੇਰਨਗੇ ਤਮਾਮ ਪ੍ਰਦਰਸ਼ਨਕਾਰੀ, ਜਿਨ੍ਹਾਂ ਦੇ ਵੱਲੋਂ ਤਿੰਨ ਦਿਨਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ। ਅੱਜ ਦੂਜਾ ਦਿਨ ਹੈ। ਲੰਬੇ ਸਮੇਂ ਤੋਂ ਪੈਂਡਿੰਗ ਮੰਗਾਂ ਨੂੰ ਲੈ ਕੇ ਜੋ ਹੜਤਾਲ ਹੈ ਉਹ ਕੀਤੀ ਜਾ ਰਹੀ ਹੈ ਤੇ ਇਸ ਸਭ ਦੇ ਚਲਦੇ ਜੋ ਲੋਕ ਨੇ ਉਹਨਾਂ ਨੂੰ ਕਾਫੀ ਦਿੱਕਤ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਵੱਡੀ ਤਾਦਾਦ ਜੋ ਲੋਕ ਨੇ ਉਹ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ ਇੱਕ ਥਾਂ ਤੋਂ ਦੂਸਰੀ ਥਾਂ ਜਾਣ ਦੇ ਲਈ, ਜਿਸ ਸਭ ਦੇ ਚਲਦੇ ਦੱਸ ਦਈਏ ਕਿ ਹੁਣ ਜੋ ਹੈ ਉਹ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਵੱਖ-ਵੱਖ ਥਾਵਾਂ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ, ਮਨਦੀਪ ਕੁਮਾਰ ਫਿਰੋਜ਼ਪੁਰ ਤੋਂ ਜੁੜਨਗੇ ਤੇ ਦੀਪਕ ਸਿੰਗਲਾ ਮੋਗਾ ਤੋਂ ਜੁੜਨਗੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਫਿਰੋਜ਼ਪੁਰ ਤੋਂ। ਮਨਦੀਪ, ਜਾਨਣਾ ਚਾਹਾਂਗੇ ਕੀ ਕੁਝ ਹਾਲਾਤ, ਕੀ ਕੁਝ ਤਸਵੀਰਾਂ, ਕਿਉਂਕਿ ਅੱਜ ਹੜਤਾਲ ਦਾ ਦੂਜਾ ਦਿਨ, ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਝੱਲਣੀ ਪੈ ਰਹੀ ਹੈ?
ਆ ਬਿਲਕੁਲ ਸਰਬਜੋਤ, ਜੇ ਗੱਲ ਕਰੀਏ ਤੇ ਹੁਣ ਆ ਕੰਟਰੈਕਟ ਯੂਨੀਅਨ ਜਿਹੜੇ ਪੰਜਾਬ ਰੋਡਵੇਜ਼ PRTC ਬੱਸਾਂ ਦੇ ਜਿਹੜੇ ਕੰਡਕਟਰ ਨੇ, ਕੱਚੇ ਕਾਮੇ ਨੇ, ਉਹਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਔਰ ਹੜਤਾਲ ਦਾ ਅੱਜ ਦੂਸਰਾ ਦਿਨ ਹੈ। ਤੁਸੀਂ ਤਸਵੀਰਾਂ ਸੇ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੇ ਕੀ ਹਾਲਾਤ ਨੇ। ਜਿਹੜੇ ਯਾਤਰੀ ਨੇ ਉਹ ਘਰੋਂ ਨਿਕਲੇ ਔਰ ਬੱਸ ਦਾ ਇੰਤਜ਼ਾਰ ਕਰ ਰਹੇ ਨੇ ਕਿ ਬੱਸ ਕਦੋਂ ਆਏਗੀ ਔਰ ਬੱਸ ਆਉਣ ਤੋਂ ਬਾਅਦ ਉਹਨਾਂ ਨੂੰ ਕਿਤੇ ਦੂਜੀ ਮੰਜ਼ਿਲ ਮਿਲ ਪਾਏਗੀ। ਬੱਸਾਂ ਨਿਕਲੀ ਨਹੀਂ ਨਿਕਲ ਰਹੀਆਂ, ਨਹੀਂ ਚੱਲ ਰਹੀਆਂ। ਲੋਕਲ ਜਿਹੜੀਆਂ ਬੱਸਾਂ ਨੇ ਉਹ ਹੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਰਹੀ ਹੈ ਔਰ ਯਾਤਰੀ ਜਿਹੜੇ ਹੈ ਉਹ ਇਸ ਜਗ੍ਹਾ ਤੇ ਫਿਰੋਜ਼ਪੁਰ ਦੇ ਸ਼ਹਿਰ ਦੇ ਜਿਹੜਾ ਬੱਸ ਸਟੈਂਡ ਆ ਉੱਥੇ ਬੈਠੇ ਹੋਏ ਨੇ ਔਰ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਬੱਸ ਮਿਲੇ ਉਹਨਾਂ ਨੂੰ ਔਰ ਬੱਸ ਮਿਲਣ ਤੋਂ ਬਾਅਦ ਉਹ ਆਪਣੀ ਮੰਜ਼ਿਲ ਤੇ ਪਹੁੰਚਣ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਫਿਰੋਜ਼ਪੁਰ ਸ਼ਹਿਰ ਦੀਆਂ ਨੇ, ਜਿੱਥੇ ਮਹਿਲਾਵਾਂ ਔਰ ਯਾਤਰੀ ਜਿਹੜੇ ਨੇ ਉਹ ਇੰਤਜ਼ਾਰ ਕਰ ਰਹੇ ਨੇ ਬੱਸਾਂ ਦਾ, ਕਿਉਂਕਿ ਅੱਜ ਸਰਕਾਰੀ ਜਿਹੜੀਆਂ ਬੱਸਾਂ ਨੇ, PRTC ਦੀ ਬੱਸਾਂ, ਉਹ ਬੰਦ ਨੇ ਔਰ ਬੰਦ ਹੋਣ ਕਰਕੇ ਚੱਕਾ ਜਾਮ ਹੈ ਔਰ ਇਹ ਯਾਤਰੀ ਜਿਹੜੇ ਇੰਤਜ਼ਾਰ ਕਰ ਰਹੇ ਆ, ਪਰੇਸ਼ਾਨ ਨੇ ਕਿ ਬੱਸਾਂ ਨਹੀਂ ਮਿਲ ਰਹੀਆਂ। ਬੱਸਾਂ ਨਾ ਮਿਲਣ ਕਾਰਨ ਉਹ ਇੱਥੇ ਬੈਠੇ ਹੋਏ ਨੇ ਔਰ ਉਹਨਾਂ ਨੂੰ ਇੰਤਜ਼ਾਰ ਹੈ ਕਿ ਬੱਸ ਮਿਲੇ ਔਰ ਉਹ ਆਪਣੀ ਮੰਜ਼ਿਲ ਤੇ ਪਹੁੰਚ ਪਾਣ। ਤੁਸੀਂ ਕਿੱਥੇ ਜਾਣਾ ਜੀ? ਕੀ ਇਹਦੀ ਬੱਸ ਮਿਲ ਪਾ ਰਹੀ ਹੈ ਤੁਹਾਨੂੰ?
ਨਹੀਂ ਜੀ, ਚੰਡੀਗੜ੍ਹ ਜਾਣਾ।
ਜੀ, ਬੱਸ ਦਾ ਕਦੋਂ ਦਾ ਇੰਤਜ਼ਾਰ ਕਰ ਰਹੇ ਹੋ?
ਅਸੀਂ ਆਏ ਹਾਂ, ਕੋਈ ਘੰਟਾ ਕੁ ਹੋ ਗਿਆ।
ਜੀ, ਕੋਈ ਬੱਸ ਮਿਲੀ ਹੈ ਤੁਹਾਨੂੰ? ਤੁਸੀਂ ਕਿੱਥੇ ਜਾਣਾ ਜੀ?
ਚੰਡੀਗੜ੍ਹ ਹੀ ਜਾਣਾ ਹੈ, ਪਰ ਹਾਲੇ ਤੱਕ ਕੋਈ ਬੱਸ ਮਿਲੀ ਨਹੀਂ ਹੈ। ਅੱਠ ਵਜੇ ਤੋਂ ਇੰਤਜ਼ਾਰ ਕਰ ਰਹੇ ਹਾਂ ਤੇ ਕਾਫੀ ਟਾਈਮ ਹੋ ਚੁੱਕਿਆ ਹੈ ਔਰ ਕਾਫੀ ਪਰੇਸ਼ਾਨ ਹਾਂ ਅਸੀਂ। ਪਨਬਸ ਬੱਸਾਂ ਦੀ ਇੰਤਜ਼ਾਰ ਕਰਨੇ ਆ ਥੋੜਾ ਬਹੁਤ।
ਪਰ ਹਾਲੇ ਤੱਕ ਇੰਤਜ਼ਾਰ 'ਚ ਬੈਠੇ ਹਾਂ, ਬੱਸਾਂ ਮਿਲ ਨਹੀਂ ਰਹੀਆਂ।
ਬਿਲਕੁਲ, ਇੱਥੇ ਕਈ ਪਰਿਵਾਰ ਨੇ, ਕਈ ਬੱਚੇ ਨੇ, ਮਹਿਲਾਵਾਂ ਨੇ ਔਰ ਇੰਤਜ਼ਾਰ ਕਰ ਰਹੇ ਆ ਬੱਸਾਂ ਦਾ ਔਰ ਆਪਣੀ ਮੰਜ਼ਿਲ ਤੇ ਜਾਣਾ ਹੈ। ਦੱਸਿਆ ਜਾ ਰਿਹਾ ਕਿ ਅੱਠ ਤੋਂ ਨੌਂ ਵਜੇ ਦੇ ਕਰੀਬ ਉਹ ਇੱਥੇ ਖੜੇ ਆ ਔਰ ਇੰਤਜ਼ਾਰ ਕਰ ਰਹੇ ਆ ਕਿ ਉਹਨਾਂ ਨੂੰ ਚੰਡੀਗੜ੍ਹ ਦੇ ਲਈ ਬੱਸ ਮਿਲੇ ਤੇ ਉਹ ਇੱਥੋਂ ਰਵਾਨਾ ਹੋਣ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਜਿਹੜਾ ਸ਼ਹਿਰੀ ਇਲਾਕਾ ਹੈ ਔਰ ਫਿਰੋਜ਼ਪੁਰ ਸ਼ਹਿਰੀ ਬੱਸ ਸਟੈਂਡ ਦੀਆਂ, ਕਿਉਂਕਿ PRTC ਬੱਸਾਂ ਦੇ ਜਿਹੜੇ ਕੰਟਰੈਕਟ ਯੂਨੀਅਨ ਵਾਲੇ ਹੈਗੇ ਆ, ਉਹਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਔਰ ਹੜਤਾਲ ਕਾਰਨ ਬੱਸਾਂ ਦਾ ਅੱਜ ਚੱਕਾ ਜਾਮ ਕੀਤਾ ਗਿਆ।
ਜੀ ਮਨਦੀਪ ਜੀ, ਤੇ ਜੋ ਲੋਕ ਨੇ ਉਹ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ।
ਪਰਿਵਾਰ ਜਿਹੜੇ ਆ ਆਪਣੇ ਬੱਚਿਆਂ ਸਮੇਤ ਇੱਥੇ ਬੈਠੇ ਨੇ।
ਬਹੁਤ ਬਹੁਤ ਸ਼ੁਕਰੀਆ, ਤਸਵੀਰਾਂ ਤੁਸੀਂ ਮਨਦੀਪ ਸਾਨੂੰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਦੀਪਕ ਸਿੰਗਲਾ ਲਾਈਵ ਮੋਗਾ ਤੋਂ ਜੁੜੇ ਹੋਏ ਨੇ। ਦੀਪਕ, ਅੱਤ ਦੀ ਠੰਡ 'ਚ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ, ਕੀ ਕੁਝ ਤਸਵੀਰਾਂ?
ਅ, ਬਿਲਕੁਲ ਸਰਬਜੋਤ, ਅੱਜ ਪੰਜਾਬ ਦੇ ਵਿੱਚ ਅ, ਬੱਸਾਂ ਦੀ ਹੜਤਾਲ ਦਾ ਦੂਜਾ ਦਿਨ ਹੈ ਔਰ ਅੱਜ ਜਿਹੜੇ ਨੇ ਅ, ਕਰਮਚਾਰੀ ਨੇ, ਜਿਹੜੇ ਕੱਚੇ ਕਰਮਚਾਰੀ ਔਰ ਆਊਟਸੋਰਸ ਕਰਮਚਾਰੀ ਨੇ, ਉਹ ਸੀਐਮ ਦੀ ਰਿਹਾਇਸ਼ ਤੇ ਗਏ ਹੋਏ ਨੇ ਔਰ ਉੱਥੇ ਧਰਨਾ ਦੇਣਗੇ ਆਪਣੀਆਂ ਮੰਗਾਂ ਨੂੰ ਲੈ ਕੇ। ਸੱਤ ਮੰਗਾਂ ਜਿਹੜੀਆਂ ਉਹਨਾਂ ਵੱਲੋਂ ਦੱਸੀਆਂ ਗਈਆਂ, ਲੇਕਿਨ ਮੈਂ ਤੁਹਾਨੂੰ ਮੋਗਾ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਦਾਂ, ਕਿਉਂਕਿ ਕੜਾਕੇ ਦੀ ਠੰਡ ਦੇ ਵਿੱਚ ਕਿਵੇਂ ਲੋਕ ਪਰੇਸ਼ਾਨ ਹੋ ਰਹੇ ਨੇ, ਉਹ ਤੁਹਾਨੂੰ ਤਸਵੀਰਾਂ ਤੋਂ ਹੀ ਅੰਦਾਜ਼ਾ ਹੋ ਜਾਏਗਾ। ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਬੱਸ ਸਟੈਂਡ ਤੇ ਔਰ ਤਸਵੀਰਾਂ ਤੁਸੀਂ ਦੇਖੋ, ਜਿੱਥੇ ਕਿ ਰੋਜ਼ਾਨਾ ਜਿਹੜੀਆਂ ਬੱਸਾਂ ਦੀ ਲਾਈਨ ਨਹੀਂ ਟੁੱਟਦੀ ਸੀ, ਅੱਜ ਬੱਸ ਸਟੈਂਡ ਬੱਸਾਂ ਨਹੀਂ ਲੱਗ ਰਹੀਆਂ। ਸਿਰਫ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਪ੍ਰਾਈਵੇਟ ਬੱਸਾਂ ਹੀ ਨਜ਼ਰ ਆ ਰਹੀਆਂ ਔਰ ਦੂਜੇ ਪਾਸੇ ਲੋਕਾਂ ਦਾ ਰਸ਼ ਨਜ਼ਰ ਆ ਰਿਹਾ ਹੋਵੇਗਾ, ਕਿਉਂਕਿ ਜਿਹੜੇ ਲੋਕ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਬੱਸਾਂ ਨਹੀਂ ਮਿਲ ਰਹੀਆਂ। ਔਰ ਜਿਹੜੇ ਕੱਚੇ ਕਾਮੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਮੰਗ ਮੰਨ ਨਹੀਂ ਰਹੀ। ਲਗਾਤਾਰ ਉਹ ਸੰਘਰਸ਼ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ ਕਿਲੋਮੀਟਰ ਸਕੀਮ ਨੂੰ ਲੈ ਕੇ ਹੋਵੇ, ਚਾਹੇ ਕੱਚੇ ਕਾਮੇ ਪੱਕੇ ਨੂੰ ਲੈ ਕੇ ਹੋਵੇ, ਚਾਹੇ ਤਨਖਾਹ ਦੇ ਵਿੱਚ ਵਾਧਾ ਕਰਨ ਨੂੰ ਲੈ ਕੇ ਹੋਵੇ। ਇਸ ਤਰ੍ਹਾਂ ਦੀਆਂ ਸੱਤ ਜਿਹੜੀਆਂ ਮੰਗਾਂ ਲੈ ਕੇ ਉਹ ਧਰਨੇ ਤੇ ਬੈਠੇ ਨੇ। ਤਿੰਨ ਦਿਨ ਦੀ ਹੜਤਾਲ ਹੈ ਔਰ ਤਿੰਨ ਦਿਨ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਆਮ ਲੋਕ ਨੇ ਜੇ ਜਿਹੜਾ ਜ਼ਿਆਦਾਤਰ ਲੋਕ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੋਗਾ ਬੱਸ ਸਟੈਂਡ ਦੀਆਂ ਤਸਵੀਰਾਂ ਔਰ ਇੱਥੇ ਲੋਕ ਜਿਹੜੇ ਨੇ ਖੜੇ ਇੰਤਜ਼ਾਰ ਕਰ ਰਹੇ ਨੇ ਆਪਣੀਆਂ ਬੱਸਾਂ ਦਾ। ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਇਸ ਸਭ ਦੇ ਵਿੱਚ ਜਿਹੜਾ ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਜ਼ਰੂਰ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਵਿੱਚ ਬੱਸਾਂ ਜਿਹੜੀਆਂ ਸਰਕਾਰੀ ਬੱਸਾਂ ਨਜ਼ਰ ਨਹੀਂ ਆ ਰਹੀਆਂ।
ਹੂੰ
ਹਾਲਾਂਕਿ ਸੂਬੇ ਭਰ ਦੇ ਵਿੱਚ ਤਿੰਨ ਹਜ਼ਾਰ ਬੱਸਾਂ ਜਿਹੜੀਆਂ ਉਹਨਾਂ ਦਾ ਚੱਕਾ ਜਾਮ ਹੈ ਔਰ ਤਕਰੀਬਨ ਜਿਹੜੇ ਕੱਚੇ ਕਾਮੇ ਨੇ, ਆਊਟਸੋਰਸ ਮੁਲਾਜ਼ਮ ਨੇ, ਉਹ ਅੱਠ ਹਜ਼ਾਰ ਦੇ ਕਰੀਬ ਮੁਲਾਜ਼ਮ ਨੇ ਜਿਹੜੇ ਹੜਤਾਲ ਤੇ ਗਏ ਹੋਏ ਨੇ।
ਜੀ ਦੀਪਕ।
ਔਰ ਹਾਲਾਤ ਤੁਸੀਂ ਦੇਖ ਲਓਗੇ ਬੱਸ ਸਟੈਂਡ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ।
ਹੂੰ
ਲੋਕ ਜਿਹੜੇ ਨੇ ਇੱਥੇ ਇੰਤਜ਼ਾਰ ਕਰ ਰਹੇ ਨੇ ਬੱਸਾਂ ਦਾ, ਕਿਉਂਕਿ ਸਾਡੀ ਬੱਸ ਆਏਗੀ ਔਰ ਬੱਸ ਤੇ ਬੈਠਾਂਗੇ ਤਾਂ ਉਸ ਤੋਂ ਬਾਅਦ ਆਪਣੀ ਮੰਜ਼ਿਲ ਤੇ ਪਹੁੰਚ ਸਕਾਂਗੇ।
ਦੀਪਕ, ਜੇ ਤੁਸੀਂ ਉੱਥੇ ਜੋ ਮੌਜੂਦ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਪਾਓ ਕਿ ਕੀ ਕੁਝ ਖੱਜਲ ਖੁਆਰੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਕੜਾਕੇ ਦੀ ਠੰਡ ਵੀ ਹੈ।
ਕਈ ਕਈ ਬਿਲਕੁਲ ਕੋਸ਼ਿਸ਼ ਕਰਦੇ ਹਾਂ ਜੀ ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲ ਕਰਨ ਦੀ ਕਿ ਕਿੰਨੀ ਬਿਲਕੁਲ ਕਿੰਨੀ ਸਮੱਸਿਆ ਆ ਰਹੀ ਹੈ। ਲੋਕਾਂ ਨਾਲ ਵੀ ਗੱਲ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਬ੍ਰਦਰ, ਤੁਸੀਂ ਕਿੱਥੇ ਜਾਣਾ ਹੈ? ਕਿੰਨੀ ਕੁ ਸਮੱਸਿਆ ਆ ਰਹੀ ਹੈ, ਬੱਸਾਂ ਨਹੀਂ ਮਿਲ ਰਹੀਆਂ?
ਸਮੱਸਿਆ ਬਹੁਤ ਆ ਰਹੀ ਹੈ ਜੀ।
ਆ ਰਹੀਆਂ ਬੱਸਾਂ?
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਜਾਣਾ
ਮੈਂ ਜਾਣਾ ਜੀ ਨਵਾਂ ਸ਼ਹਿਰ।
ਹੈ? ਕਦੋਂ ਕਦੇ ਖੜੇ ਹੋ ਇੱਥੇ?
ਮੈਂ ਹੋ ਗਏ ਦਸ ਪੰਦਰਾਂ ਮਿੰਟ ਜੀ।
ਅੱਜ ਤਿੰਨ ਦਿਨ ਦੀ ਹੜਤਾਲ ਹੈ ਸਰਕਾਰੀ ਬੱਸਾਂ ਦੀ, ਸਰਕਾਰੀ ਬੱਸਾਂ ਨਹੀਂ ਮਿਲ ਰਹੀਆਂ, ਪ੍ਰਾਈਵੇਟ ਬੱਸਾਂ ਜ਼ਰੂਰ ਮਿਲ ਰਹੀਆਂ, ਕੋਈ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਆ ਰਹੀ ਹੈ, ਸੁਬਾਹ ਮੈਂ ਸਾਢੇ ਪੰਜ ਵਜੇ ਬੱਸ ਲੈ ਲੈਂਦਾ ਸਰਕਾਰੀ, ਅੱਜ ਵੀ ਮੈਂ ਸਾਢੇ ਸੱਤ ਵਜੇ ਲਈ ਦੀ ਬੱਸ।
ਸਾਢੇ ਸੱਤ ਵਜੇ।
ਹਾਂਜੀ।
ਤੇ ਕੀ ਲੱਗ ਰਿਹਾ ਕਿ ਬੱਸਾਂ ਕਰਕੇ ਦਿੱਕਤ ਕਿੰਨੀ ਕੁ ਆ ਰਹੀ ਹੈ ਆਮ ਲੋਕਾਂ ਨੂੰ?
ਬੱਸਾਂ ਕਰਕੇ ਸਾਰਿਆਂ ਨੂੰ ਦਿੱਕਤ ਆ ਰਹੀ ਹੈ, ਦੇਖ ਲਓ ਜੀ ਤੁਹਾਡੇ ਸਾਹਮਣੇ ਆ, ਆਹ ਸਾਰੇ ਲੁਧਿਆਣੇ ਵਾਲੀਆਂ ਸਵਾਰੀਆਂ ਹੀ ਹੈ ਜੀ।
ਤੇ ਹੁਣ ਖੜ੍ਹ ਕੇ ਜਾਣਾ ਪੈ ਸਕਦਾ ਬੱਸ 'ਚ।
ਜੀ ਹੂੰ।
ਬਿਲਕੁਲ ਖੜ ਕੇ ਜਾਣਾ ਪਏਗਾ, ਕਿਉਂਕਿ ਬੱਸਾਂ ਦਾ ਜਿਹੜਾ ਸੰਖਿਆ ਜਿਹੜੀ ਘੱਟ ਹੈ, ਲੋਕਾਂ ਨੂੰ ਜਿਹੜੀ।